ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੰਚੜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅਰਸ਼ ਤੇ ਜੱਗੇ ਵੀਰ ਕੋਲ ਆਪਾਂ ਆਏ ਆ ਤੇ ਆ ਜਿੰਨੀਆਂ ਤੁਸੀਂ ਸਾਹਮਣੇ ਦੇਖ ਸਕਦੇ, ਸਾਰੀਆਂ ਤੋਕੜਾਂ ਗੱਬਣਾ ਚੈੱਕ ਪਾਸ ਆ ਜਿਹੜੀਆਂ। ਵੀਰ ਜੀ ਉਹਨਾਂ ਕੋਲ ਸਾਰਾ ਮਾਲ ਹੀ ਤੋਕੜਾਂ ਗੱਬਣਾ ਦਾ ਹੁੰਦਾ ਵਾ
ਪੰਜਾਂ ਪੰਜਾਂ ਦੀਆਂ, ਛੇਆਂ ਛੇਆਂ ਦਾ।
ਤੇ ਆਈ ਚਲਾਈ ਲੱਗੀ ਰਹਿੰਦੀ ਹੈ ਤੇ ਸਾਰਿਆਂ ਡੇਅਰੀ ਦਾ ਮਾਲ ਹੁੰਦਾ ਤੋਕੜਾਂ ਗੱਬਣਾ, ਚੰਗੀਆਂ ਤੋਕੜਾਂ ਗੱਬਣਾ ਵੀਰ ਜੀ ਉਹਨਾਂ ਕੋਲ ਹੁੰਦੀਆਂ ਵਾ। ਆ ਤੁਸੀਂ ਉਹ ਸਾਰੀਆਂ ਜਿੱਥੋਂ ਤੱਕ ਦੇਖ ਸਕਦੇ, ਸਾਰੀਆਂ ਚੈੱਕ ਪਾਸ ਹੀ ਆ। ਕੋਈ ਨੀਲੀ ਦੀ ਆ, ਕੋਈ ਮੋਹਰਾ ਦੀ ਆ, ਕੋਈ ਗਾਵਾਂ ਆ। ਤੇ ਗੱਲਬਾਤ ਹੁਣ ਵੀਰ ਜੀ ਹੁਣਾਂ ਨਾਲ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਬਾ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਜੀ ਮਹਾਰਾਜ ਦੀ ਕਿਰਪਾ ਜੀ ਕੇ
ਬੜੀ ਕਿਰਪਾ ਦਾਦੇ ਦੀ ਐ, ਕਿਰਪਾ ਗਈ।
ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਜੇ ਰੀਝਾਂ ਹੀ ਜਾਂਦੀ ਆ ਜੀ, ਤੁਰੀਆਂ ਹੀ ਰਹਿੰਦੀ ਆ ਜੀ।
ਕੰਮ ਕਾਰ ਪੂਰਾ ਰੀਝਾਂ ਨਾਲ ਚੱਲਣ ਦਿਆ।
ਹਾਂਜੀ
ਚਲੋ ਵਧੀਆ ਚੱਲਣਾ ਚਾਹੀਦਾ ਜੀ।
ਹਾਂਜੀ,
ਹਾਂ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਰਸ਼ਿਵ ਸਿੰਘ, ਪਿੰਡ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 6284337914।
ਠੀਕ ਹੈ।
ਹਾਂਜੀ।
ਤੇ ਇਹ ਸਾਰੀਆਂ ਤੋਕੜਾਂ ਗੱਬਣਾ ਚੈੱਕ ਪਾਸ?
ਛੇ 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 ਬਾਬਾ ਜੀ ਤੋਕੜਾਂ ਗੱਭਣਾਂ ਚੰਗੀਆਂ ਫਿਰ ਮਈਆਂ ਵਾ, ਕੋਈ ਛੋਟੀਆਂ ਨਹੀਂ ਆ,
ਸਾਰੀਆਂ ਤੋਕੜਾਂ ਗੱਬਣਾ ਮਾਲ ਬਾਬਾ ਜੀ, ਤੋਕੜਾਂ ਗੱਬਣਾ। ਕਿਸੇ ਵੇਲੇ ਭੈਣ
ਅੱਛਾ,
ਸੋਹਣੀਆਂ ਸੁਨੱਖੀਆਂ।
ਭਰਾ ਫੋਨ ਕਰਦੇ, ਕਿਸੇ ਵੇਲੇ ਵੀਡੀਓ ਨਹੀਂ ਪਾਈ ਜਾਂਦੀ। ਹੁਣ ਤੁਸੀਂ ਦੋ ਕੁ ਦਿਨ ਵੀਡੀਓ ਤੋਂ ਲੇਟ ਹੋ ਗਏ ਤੇ ਮੈਨੂੰ ਅੱਜ ਵੀ ਫੋਨ ਆਏ ਤਿੰਨ ਚਾਰ ਤੇ ਤਿੰਨ ਚਾਰ ਕੱਲ੍ਹ ਆਏ, ਭਾਜੀ
ਹਾਂ,
ਉਹ ਵਿੱਚੋਂ ਆਪਣਾ 2-3 ਦਿਨ ਹੋ ਗਏ, ਟਾਈਮ ਹੀ ਨਹੀਂ ਲੱਗਾ ਆਪਣਾ
ਵੀਡੀਓ ਕਿਉਂ ਨਹੀਂ ਆਉਂਦੀ?
ਟਾਈਮ ਹੀ ਨਹੀਂ
ਇੱਧਰ।
ਦੋ ਕੁ ਮੈਨੂੰ ਕੰਮ 'ਚ ਸੀ।
ਲੱਗਾ।
ਹੁਣ ਦਿਨਾਂ ਦਾ ਫਰਕ ਪੈ ਗਿਆ ਨਾ, ਦਿਨ ਛੋਟੇ ਹੋ ਗਏ ਆ।
ਹਾਂਜੀ, ਇੱਕ ਦਿਨਾਂ ਦਾ ਵੀ ਫਰਕ ਪੈ ਗਿਆ ਵਾ, ਵੀਡੀਓ ਤੁਹਾਡੇ ਕੋਲ ਵੀ ਘੱਟ ਬਣਦੀ ਆ ਵਾ।
ਕਿਸੇ ਵੇਲੇ ਟਾਈਮ ਦੀ ਨਹੀਂ ਸੈਟਿੰਗ ਰਲਦੀ, ਕਿਸੇ ਵੇਲੇ ਇੱਕ ਦੋ ਦਿਨ ਤੁਸੀਂ ਫ੍ਰੀ, ਉਧਰ ਮੈਂ ਨਹੀਂ ਫ੍ਰੀ।
ਹਾਂਜੀ, ਉਦੋਂ ਤੁਸੀਂ ਵੀ ਲੁਧਿਆਣੇ ਜਾਣਾ ਸੀ
ਹਾਂਜੀ,
ਹਾਂ
ਤੇ ਆਪਣਾ ਫਿਰ ਉਦੋਂ ਮੌਕਾ ਨਹੀਂ ਬਣਿਆ ਪਰਸੋਂ।
ਹਾਂਜੀ, ਮਾਲ
ਤੇ ਮਾਲ ਸਾਡੇ ਕੋਲ ਵੀ ਚੱਤੇ ਪੈਰ ਹੀ ਰਹਿੰਦਾ। ਇਹ ਕੱਲ ਜਾਣਗੀਆਂ ਤੇ ਕੱਲ ਹੀ ਨਵੀਆਂ ਆ ਜਾਣਗੀਆਂ।
ਅੱਛਾ,
ਪਿੱਛੇ
ਤੁਰੀਆਂ ਰਹਿੰਦੀ ਆ ਇਹ।
ਪਿੱਛੇ ਬੁੱਕ ਕੀਤੀਆਂ ਹੀ ਹੁੰਦੀਆਂ।
ਆ ਬੁਕਿੰਗ ਹੋਈ ਹੈ ਪਿਛਲੇ ਪਾਸੇ ਕਿ ਪਿੱਛੇ ਹੋਰ ਵੀ ਬੜਾ ਫੋਨ ਆਉਂਦਿਆ ਵਾ, ਕਿਸੇ ਪਹੁੰਚਿਆ
ਅੱਛਾ,
ਹਾਂਜੀ,
ਨਹੀਂ ਜਾਂਦੇ ਮਾਲ ਤੇ ਹੋਰ ਵੀ ਮਾਲ ਆਉਂਦਾ ਰਹਿੰਦਾ ਫੋਨ।
ਮਤਲਬ ਕਿ ਆਈ ਚਲਾਈ ਆਈ ਚਲਾਈ ਲੱਗੀ ਹੀ ਰਹਿਣੀ ਹੈ ਕਿ।
ਆਈ ਚਲਾਈ ਆ ਕੇ, ਆਈ ਚਲਾਈ ਆ ਕੇ ਕਈ
ਠੀਕ ਹੈ,
ਮੰਨ ਕੇ ਚੱਲੇ ਇੱਕ ਨਾ ਥੋੜਾ ਜਿਹਾ ਇਲੈਕਸ਼ਨਾਂ ਕਰਕੇ ਉਧਰ ਹੀ ਥੋੜੀ ਜਿਹੀ ਭੱਜ ਨੱਠ ਜੀ ਆ।
ਵਾਰ ਹੁੰਦੀ ਆ ਤੇ ਵੱਧ ਹੁੰਦੀ, ਉਧਰ ਨੂੰ ਵੀ ਜ਼ੋਰ ਯਾਰ ਜ਼ਿਆਦਾ ਵਾ।
ਠੀਕ ਹੈ।
ਤੇ
ਹਾਂਜੀ,
ਇੱਕ ਤੁਹਾਡਾ ਵੀ ਬਿਲਕੁਲ ਖਾਸ ਬੰਦਾ ਇਲੈਕਸ਼ਨਾਂ 'ਚ ਦਿਆ ਵਾ, ਤੁਸੀਂ ਦੱਸਣ ਦੇ ਸੀ।
ਆਪਣੇ ਘਰੋਂ ਵੀ,
ਹਾਂਜੀ ਹਾਂਜੀ, ਆ ਵੀਰ ਦੇ ਮਦਰ ਲੜਨ ਦੇ ਇਸ ਟਾਈਮ ਸਰਪੰਚੀ ਇਲੈਕਸ਼ਨ ਪਿੰਡ ਵੰਚੜੀ
ਠੀਕ ਹੈ,
ਆਪਣੇ ਘਰੋਂ ਵੀ ਆ।
ਚੋਂ,
ਠੀਕ ਹੈ। ਅਰਸ਼ ਵੀਰ ਜੀ
ਹਾਂਜੀ, ਤੇ
ਤੇ ਉਧਰ ਹੀ ਥੋੜਾ ਜਿਹਾ
ਦੇ
ਤਾਂ ਹੀ ਥੋੜਾ ਜ਼ੋਰ ਉਧਰ ਨੂੰ ਆ ਤੇ ਮਾਲ ਦਾ ਥੋੜਾ ਪੱਧਰਾ ਕੰਮ ਕੀਤਾ ਹੁਣ
ਜ਼ੋਰ ਹੈ, ਇਸ ਕਰਕੇ ਇੱਕ ਤਾਈਓ ਵੀਡੀਓ ਲੇਟ ਹੋ ਗਈ ਤੇ ਮਾਲ ਚੱਤੇ ਭਰ ਰਹੂਗਾ, ਇਹ ਵੀ ਨਹੀਂ ਗੱਲ, ਉਹ ਵੀ ਕੰਮ ਇੱਕ ਪਾਸੇ ਦੇ ਆ, ਇਹ ਵੀ ਕੰਮ ਜ਼ਰੂਰੀ ਹੈ।
ਤੁਰਿਆ ਹੀ ਰਹਿੰਦਾ। ਤੇ ਇਹ ਉਹ ਕੰਮ ਇੱਕ ਪਾਸੇ ਦੇ, ਇਹ ਕੰਮ ਆਪਣਾ ਜ਼ਰੂਰੀ ਆ।
ਹੁਣ ਮਤਲਬ ਜ਼ੋਰ ਉਧਰ ਵੀ ਲੱਗਣ ਦੇ ਆ ਤੇ ਇੱਧਰ
ਉਧਰ
ਜ਼ੋਰ ਉਧਰ ਵੀ ਫਿਰ ਪੂਰੇ
ਵੀ।
ਵੀ ਲੱਗਣ ਦੇ ਆ।
ਲੱਗਣੇ ਹੀ ਹੈਗੇ ਹੁਣ।
ਠੀਕ ਹੈ ਜੀ, ਚਲੋ ਫਿਰ ਕਰੀਏ ਸ਼ੁਰੂ ਹਨਾ।
ਹਾਂ ਹਾਂ
ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰ ਜੀ ਇਹ?
ਬਾਬਾ ਜੀ, 5 ਮਹੀਨੇ ਦੀ ਝੋਟੀ ਚੈੱਕ ਪਾਸ ਆ ਤੇ ਝੋਟੀ ਦਾ ਸਨੱਪ ਵੇਖ ਲੋ
ਇਹ ਆ ਵੀ ਪੰਜਾਂ ਮਹੀਨੇ ਗੱਭਣ ਚੱਕ ਪਾਸ ਜੇ।
ਠੀਕ ਆ।
ਤੇ ਕਿ ਝੋਟੀ ਦਾ ਕੱਦ ਬੁੱਤ ਵੇਖੋ ਕਿੱਡਾ ਵਾ, ਫੁੱਲ ਰਾਜੀ ਰੂਜੀ ਫਿਰ ਫੁੱਲ
ਕੱਦ ਵੇਖ ਲਓ, ਆਖਿਓ ਨਾ ਵੀ ਕਿਤੇ ਕੋਈ ਕੱਦ ਨਿੱਕਾ ਵਾ, ਕੱਦ
ਬਾਕੀ ਇਹਨੇ
ਤੇ ਰਾਜੀ ਘੱਟ ਆ, ਵੇਖੋ ਕਿੱਡੀ ਝੋਟੀ ਰਾਜੀ।
ਸਾਰੋ
ਸੱਜਰ ਨੇ ਤੇ ਇਹਨੇ ਚੰਗਾ ਦੁੱਧ ਚਵਾਇਆ ਹੋਣਾ ਜੀ।
ਹਰਪੀ ਜੀ 15-16 ਕਿਲੋ ਮੈਂ ਦੁੱਧ ਦੇ ਕੇ ਆਈ ਆ, ਪਹਿਲੇ ਸੂਏ ਉਧਰੋਂ ਆਈ ਜੇ।
ਹਾਂਜੀ,
ਠੀਕ ਆ।
ਤੇ ਕੱਦ ਵੇਖ ਲਓ ਮੈਂ ਤਾਂ ਕਿੱਡਾ ਰਾਜੀ ਫੁੱਲ ਜੀ,
ਕੱਦ ਕਾਠ ਪੱਖੋਂ ਚੰਗੀ ਆ।
ਫੁੱਲ ਬਾਬਾ ਜੀ, ਫੁੱਲ ਕੱਦ ਵਜਣ ਵਾਲੀ ਜੇ ਪੁੱਠੀ ਹੋ।
ਬਾਕੀ ਓਡੇ ਹੀ ਇਹਦੇ ਅਗਲੇ ਥਣ ਆ, ਓਡੇ ਇਹਦੇ ਪਿਛਲੇ ਥਣ ਆ, ਤੁਸੀਂ ਦੇਖ
ਕਾਲੀ ਸ਼ਾਹ ਜੀ।
ਬਾਬਾ ਜੀ,
ਸਕਦੇ ਜੀ।
ਥਣਾ ਸੁਣਾ ਦਾ ਵੇਖ ਲਓ, ਸਾਰਾ ਕੁਝ ਵੇਖ ਲਓ।
ਥਾਂ ਤੋਂ ਵੇਖੋ ਕਿੱਡਾ ਸਪੈਸ਼ਲ ਲੱਗਾ, ਮਿਲਕ ਵੇਨ ਝੋਟੀ ਨੂੰ ਲੱਗੀ ਵੇਖੋ। ਐ ਗਾੜ ਬਾਬਾ ਜੀ ਚੰਗੀ
ਉਮੀਦ ਆ ਇਹਦੀ ਗਾੜ ਵੀ ਚੰਗੀ ਨਿਕਲੂਗੀ।
ਗਾੜ ਬੜੀ ਝੋਟੀ ਦੀ ਹਰਪੀ ਜੀ।
ਝੋਟੀ ਦੀ, ਬੜੀ ਝੋਟੀ ਖਰੀ ਬਾਬਾ ਜੀ ਕੇ
ਅੱਜ ਹਰਪੀ ਜਿਹੜੇ ਮੁੱਲ ਕਰਨੇ ਆ ਨਾ, ਥੋੜੇ ਜਿਹੇ ਅਸੀਂ ਬਿਜੀ ਆ ਤੇ ਦੇਣ ਲੈਣ ਵਾਲੀਆਂ ਗੱਲਾਂ ਕਰਨੀਆਂ ਵੀ ਆਫਰਾਂ ਹੀ
ਤੋਰੋ ਫਿਰ ਇਹਨੂੰ। ਅੱਛਾ,
ਆਫਰ ਵਾਲੀ।
ਲਾਉਣੀਆਂ ਜੇ ਅੱਜ
ਠੀਕ ਆ,
ਹਾਂਜੀ
ਵੇਚ ਵੂਚ ਕੇ ਤੇ ਥੋੜਾ ਜਿਹਾ ਵੀ ਕੰਮ ਜ਼ਰੂਰੀ ਆ, ਸਰਪੰਚੀ ਵਾਲਾ ਵੀ ਭੁਗਤਾ ਲਈਏ।
ਹਾਂ,
ਠੀਕ ਆ ਜੀ।
ਝੋਟੀ ਦਾ ਕੱਦ ਬੁੱਤ ਵੇਖੋ, ਝੋਟੀ ਦਾ ਸਿਰ ਸੁਰ ਚੰਗਾ ਬੜਾ, ਸਨੱਪ ਚੰਗਾ ਵਾ। ਗਾਂ ਕੀ ਸਾਹ ਦਾ ਮੁੱਲ ਪਾ ਦੂਗੀ ਬਾਬਾ ਜੀ ਕੱਟੀਏ।
ਠੀਕ ਹੈ ਜੀ।
ਹਾਂਜੀ, ਝੋਟੀ ਦਾ ਸਨੱਪ ਇੱਕ ਸ਼ਾਹ ਬਲੱਡ ਕਾਲੀ ਕਾਲੀ ਸ਼ਾਹ ਵਾ,
ਗਾੜੀ ਤਿਆਰ ਹੋਈ ਰਕਮ ਦੀ ਆ, ਕਾਲੀ ਸ਼ਾਹ ਵੇਖ ਲਓ।
ਜੈਡ ਬਲੈਕ ਜਿਹੜਾ ਕਹਿਣਾ ਸੀ।
ਇੱਕ ਰੰਗ ਹੋਈ, ਬਿਲਕੁਲ ਜੈਡ ਬਲੈਕ ਆ ਬਾਬਾ ਜੀ ਝੋਟੀ। ਤੇ ਝੋਟੀ ਦਾ ਸਿੰਗ ਸੁੰਗ ਵੇਖੋ, ਮੂੰਹ ਮਾ ਵੇਖੋ ਕਿੱਡਾ ਚੰਗਾ, ਬੜੀ ਸ਼ਾਂਤ ਬਾਬਾ ਜੀ ਬਿਲਕੁਲ, ਜਿੱਥੇ ਖਿਲਾਰ ਲੋ ਉੱਥੇ ਖਲੋ ਜਾਂਦੀ ਆ ਕਰਮਾਂ ਵਾਲੀ ਇਹ ਬੜੇ।
ਠੀਕ ਹੈ ਜੀ। ਤੇ ਬਾਕੀ ਬੜੀ ਸ਼ਾਂਤ ਜੀ ਆ।
ਆਹ ਵੇਖੋ, ਇਹ ਨਹੀਂ ਬਾਬਾ ਜੀ ਵੇਖੋ, ਬਹੁਤ ਠੰਡੀ ਠੰਡੀ ਪਰੀ ਝੋਟੀ ਵਾਸਤੇ, ਚੰਗੇ ਰਿਕਾਰਡ ਵਾਲੀ ਹੈ ਬਾਬਾ ਜੀ।
ਠੀਕ ਹੈ ਜੀ। ਬਾਕੀ ਚੰਗੇ ਰਿਕਾਰਡ ਵਾਲੀ ਆ। ਗਾਂ ਕਿਸੇ ਨੇ ਘਰੇ ਵੀ ਰੱਖਣੀ ਤਾਂ ਵੀ ਚੰਗੀ, ਜੇ ਗਾਂ ਕਿਸੇ ਨੇ ਵੇਚਣ ਲਈ ਤਿਆਰ ਕਰਨੀ ਆ ਉਸ ਪੱਖੋਂ ਵੀ ਚੰਗਾ।
ਇਹਦਾ ਹਰਪੀ ਜੀ ਵੇਖੋ, ਚਲੋ ਸਾਰੇ ਭੈਣ ਭਰਾ ਸਿਆਣੇ, ਜੇ ਕੋਈ ਤਿਆਰ ਕਰਕੇ ਵੇਚੂਗਾ ਤੇ ਦੂਣ ਤੋਂ ਵੀ ਤਾਂ ਬਾਜੂ ਮੈਂ।
ਠੀਕ ਆ।
ਮਹੀਨੇ ਸਿਰਫ ਰਹਿ ਗਏ ਹਰਪੀ ਜੀ 4.5 ਹੀ ਰਹਿ ਗਏ, ਪੰਜਾਂ ਤੋਂ ਬਾਹਰ ਹੀ ਆ।
ਤਾਂ ਬਾਜੂਗੀ।
ਪੰਜ ਹੀ ਮੰਨ ਕੇ ਚੱਲੀਏ, ਚਲੋ
ਹਾਂਜੀ ਹਾਂਜੀ,
ਹਾਂ,
ਪੰਜਾਂ ਦੀ ਚੱਕ ਪਾਸ ਮੰਨੀਏ।
ਪੰਜਾਂ ਚੱਕ ਪਾਸ ਆ।
ਤੇ ਦੁੱਧ ਦਿੰਦੀ ਜੇ?
ਤੇ ਦੁੱਧ ਹਰਪੀ ਜੀ ਇਸ ਟਾਈਮ ਤੇ 6 ਕਿਲੋ ਹੋਊਗਾ।
6 ਕਿਲੋ ਦੁੱਧ ਹੈ ਝੋਟੀ ਕੋ
ਜਿਹੜਾ ਭਾਵੇਂ ਕੋਈ ਦੋ ਡੰਗ ਸਾਡੇ ਕੋਲ ਚੋ ਕੇ ਲੈ ਜੇ, ਮਈਆਂ ਦੁੱਧ ਵੱਧ ਕਰਨਾ, ਆਈਆਂ ਵੀ ਉਧਰੋਂ ਹੀ ਆ, ਪਰ
ਠੀਕ ਹੈ।
ਹਾਂਜੀ,
ਇਹ ਵੀ ਅਸੀਂ ਥੋੜੇ ਭੱਜ ਨੱਠ ਕਰਕੇ ਸਾਡੇ ਕੋਲ ਮਾਲ ਥੋੜਾ ਧਿਆਨ ਘੱਟ ਦਿੱਤਾ ਗਿਆ, ਨਹੀਂ ਤੇ
ਥੋੜਾ ਸਾਂਭਿਆ ਘੱਟ ਜਾਣ ਡਿਆ ਵਾ।
ਅੱਛਾ,
ਦੁੱਧ ਮੈਂ ਤਾਂ 7-8 ਕਿਲੋ ਚੋਂ ਆ ਕੇ ਲਏ ਆ, ਪਰ ਹੁਣ ਇਸ ਟਾਈਮ 6 ਕਿਲੋ ਹੋਊਗਾ।
ਹਾਂਜੀ,
ਤੇ ਇਹਦਾ ਮੁੱਲ?
ਪਹਿਲੀ ਵਾਰ ਬਾਬਾ ਜੀ ਕਿ ਮੈਂ ਤਾਂ ਟੀਕਾ ਪੁੱਛਿਆ, M29 ਦਾ ਗਾਂ ਟੀਕਾ ਵੀ ਭਰਿਆ ਜੀ ਇਹਨੂੰ।
ਅੱਛਾ
ਪਹਿਲੀ ਵਾਰ ਅਸੀਂ ਕਿਹਾ ਚੱਲ ਝੋਟੀ ਰਿਕਾਰਡ ਵਾਲੇ ਘਰੋਂ ਲਈ, ਚੰਗੇ ਘਰੋਂ ਲਈ ਆ, ਚਲੋ ਝੋਟੀ ਇਹ ਤੋਂ ਵੱਡੀਆਂ ਵੱਡੀਆਂ ਸੀ ਤੇ ਉਹਨਾਂ ਨੇ ਪੁੱਛਿਆ M29 ਦਾ ਇਹਨੂੰ ਟੀਕਾ ਭਰਾਇਆ ਵਾ।
ਅੱਛਾ ਅੱਛਾ,
ਪਿੱਠ ਪੁੜਾ ਵੇਖ ਲਓ ਮੈਂ ਇਹਦਾ
ਪੇਟ ਪੂਰਾ ਵੇਖੋ, ਚੌੜੀ ਚੂੜੀ ਕਿੱਡੀ ਆ ਮੈਂ ਝੋਟੀ।
ਠੀਕ ਆ।
ਹਾਂਜੀ,
ਤੇ ਕਿੰਨੇ ਦੀ ਦੇਣੀ ਹੈ ਫਿਰ ਆਪਾਂ ਇਹ?
ਹਰਪੀ 65 ਦੀ ਦੇ ਦਈਏ,
65 ਦੀ ਦੇ ਦਈਏ, ਮੁੱਲ ਨਹੀਂ ਕਰਨਾ, ਦੇ ਲੈਣ ਵਾਲੀਆਂ ਗੱਲਾਂ।
65? ਨਹੀਂ, ਇਹ ਦੇਣ ਲੈਣ ਵਾਲੀਆਂ ਗੱਲਾਂ ਨਹੀਂ ਜਿੱਦਾਂ
ਕਰਾ ਲਓ
ਤੁਸੀਂ ਦੱਸ ਦਿਓ, ਤੁਸੀਂ
ਤੁਸੀਂ
ਜਿੰਨਾ ਕਰਵਾਉਣਾ ਜੇ, ਖੁੱਲੇ ਮਾਨਤਨ ਹੋਣੇ ਜੀ
ਦੱਸ ਦਿਓ,
ਇਹ ਤੇ ਸੌਦੇਬਾਜ਼ੀ ਵਾਲੀਆਂ ਗੱਲਾਂ
ਅੱਜ, ਖੁੱਲੇ
ਤੁਸੀਂ ਦੱਸ ਦਿਓ,
ਜੇ।
ਖੁੱਲੇ ਖੁੱਲੇ ਖੁੱਲੇ।
ਜੋ ਤੁਸੀਂ ਕਹਿ ਦੋ।
ਪੂਰੇ 60 ਦੀ।
ਦੋ ਛੱਡ ਦੇ, 58,000 ਦੀ ਝੋਟੀ
ਦੋ ਹੋਰ
ਅੱਛਾ, 58,000 ਦੀ।
ਦੇਵਾਂਗੇ ਬਾਬਾ ਜੀ, 58,000 ਦੀ,
57 ਦੀ,
ਠੀਕ, ਮਤਲਬ ਹੁਣ ਦੇਣ ਲੈਣ ਵਾਲੇ ਪਾਸੇ ਆ ਗਏ ਜੇ ਕਿ।
57 ਦੀ। ਦੇਣ ਵਾਲੀਆਂ ਗੱਲਾਂ ਵਾ, ਮੋੜਨਾ ਨਹੀਂ। ਫੋਨ ਲਾਵੇ ਕੋਈ ਵੀਰ ਭਰਾ, ਬਾਕੀ ਪਤਾ
57,000 ਦੀ ਕੱਟੀ ਦੇ ਦਾਂਗੇ।
ਠੀਕ ਠੀਕ ਆ।
ਨਹੀਂ ਦੇ ਕਿੱਥੇ ਦੇਣੀਆਂ, ਮੋੜਨਾ ਨਹੀਂ। ਆ ਵੇਖੋ
ਤੇ ਹੁਣ
ਇੱਕ ਆ ਵੀ ਵਿਖਾ ਲਓ, ਆਖਿਓ ਮੇਰਾ
ਬਾਬਾ ਜੀ, ਮੈਂ ਇਹਨੂੰ ਖੁੱਡਾ ਵੇਖੋ,
ਆ ਦੇਖ ਸਕਦੇ ਕਰੀ ਥਾਣੇ ਦੇ ਪਹਿਲਾਂ ਲਾਗੇ
ਖੁੱਡਾ ਵਿਖਾਓ ਪਹਿਲਾਂ,
ਥਾਨ ਵੇਖੋ, ਮੈਂ ਬਿਜਲੀ ਘਰੇ ਬਣਾਈ ਫਿਰਦੀ ਬਹਾਨੇ ਦੇ ਵੇਖੋ।
ਤੇ ਵੇਖ, ਤੇ ਹਵਾਨੇ ਤੇ ਨਾੜਾਂ ਮਿਲਕ ਵੀ ਚੰਗੀ ਲੱਗੀ ਆ।
ਹਾਂਜੀ,
ਪਰਲਾ ਥਣ ਥੋੜਾ ਜਿਹਾ ਭਾਰਾ ਨਹੀਂ ਰੱਖਦੀ ਜੇ।
ਉਹ ਬਾਬਾ ਜੀ ਕੋਈ ਗੱਲ ਹੀ ਨਹੀਂ, ਆਪਣਾ ਕੋਈ ਵੇਖ ਕੇ ਖੜੇ ਵੀਰ ਭਰਾ, ਬਾਕੀ ਥਾਨ ਇੱਕੋ ਜਾਓ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੋਊਗਾ ਥਾਨ
ਠੀਕ ਹੈ ਜੀ। ਇਹ ਕਈ ਵਾਰੀ ਹੋ ਜਾਂਦਾ ਵਾ, ਤੁਸੀਂ ਫਿਰ ਪਿੱਛੇ ਵੀ ਦੇਖ ਸਕਦੇ ਜੀ।
ਵੇਖੋ ਥੋੜਾ ਜਿਹਾ ਵੈਸੇ ਲੰਮਾ ਰੱਖਦੀ ਜੇ।
ਵੈਸੇ। ਬਾਕੀ ਕੋਈ ਉੱਤੋਂ ਬਾਈ ਨਹੀਂ ਹੈ, ਕੋਈ ਗੱਲ ਨਹੀਂ, ਐ ਇੱਕੋ ਜੀ ਸਾਰੇ ਬੰਨੇ।
ਠੀਕ ਹੈ,
ਮੈਂ ਇਧਰ ਦੇਖੋ, ਕੋਈ ਬਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈ।
ਠੀਕ ਹੈ ਜੀ। ਬਾਕੀ ਇਹ ਕਿਹੜੀ ਕਿ ਬਿਲਕੁਲ ਦੁੱਧੋਂ ਛੱਡੀ ਹੈ, ਕੋਈ ਵੀਰ ਆਪਣੀ ਚਵਾਈ ਕਰਕੇ ਵੇਖ ਚਾਖ ਕੇ ਖੜੇ।
ਇੱਧਰ ਦੇਖੋ, ਕੋਈ ਬਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਝੋਟੀ ਨੂੰ।
ਤੇ ਇਹ ਕਿੰਨੇ ਚਿਰ ਦੀ ਚੱਕ ਪਾਸ ਆ?
ਤੇ ਮਿਲਕ ਹੋਣੇ ਵੇਖੋ ਝੋਟੀ ਨੂੰ, ਇਹ ਵੀ 5 ਮਹੀਨੇ ਦੀ।
ਇਹ ਵੀ ਹਰਪੀ ਜੀ 5 ਮਹੀਨਿਆਂ ਤੋਂ ਬਾਅਦ ਇਹ ਵੀ 5.5 ਦੀ ਹੁੰਦੀ ਆ, ਉਹ ਪੰਜਾਂ ਦੀ ਮੰਨ
ਹਾਂਜੀ
ਸੱਜਰ ਨੇ ਤੇ ਇਹਨੇ ਵੀ ਦੁੱਧ ਚੰਗਾ ਹੀ ਕੱਢਿਆ ਹੋਣਾ ਵਾ।
ਕੇ ਚੱਲੇ।
ਬਾਬਾ ਜੀ, ਝੋਟੀ ਵੀ ਜਦੋਂ 16 17 ਕਿਲੋ ਰਿਕਾਰਡ ਹੈ ਇਹਦਾ ਵੀ ਝੋਟੀ ਦਾ।
ਹਾਂਜੀ, ਤੇ ਇਹ ਮੈਂ 16 ਕਿਲੋ ਦੁੱਧ ਦੇ ਰਿਕਾਰਡ ਜੇ, ਤੇ ਦੂਜਾ ਸੂਆ ਜੇ ਐਤਕੀ ਤੀਜੇ ਸੂਣਾ ਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ। ਤੀਸਰੇ ਸੂਏ ਲਈ ਗਾਂ ਗੱਭਣ ਆ।
ਇਹਦਾ ਪਿੱਠ ਪੂਰਾ ਖਾਓ ਇੱਕ ਰਾ ਮੈਂ ਇਹਦਾ।
ਪੇਟ ਪੂਰਾ ਵੇਖੋ ਕਿੱਡੀ ਚੌੜੀ ਚੂੜੀ ਮੈਂ ਮਗਰੋਂ, ਤੇ ਐ ਵੇਖੋ ਥੱਲੇ ਕਿੱਡੀ
ਆ ਪਿੱਠ।
ਬਾਕੀ ਹਰਪੀ ਜੀ ਉਧਰ ਦੀਆਂ ਸ਼ਕਲਾਂ ਤੇ ਮੂਰਤਾਂ ਦੱਸ ਦਿੰਦੀਆਂ ਵੀ ਮੈਂ ਕਿੱਧਰ ਦੀ ਆ।
ਆ, ਬੜੀ ਖੁੱਲੀ ਖਾਲੀ, ਵੇਖੋ ਕਿੰਨੀ ਥੱਲੇ ਉਹ।
ਬਾਕੀ ਇਹ ਆ ਵੀ ਕੋਈ ਸਾਂਭ ਲੂਗਾ, ਰਾਜੀ ਕਰ ਲੂਗਾ ਪੂਰੀ, ਤੇ ਸਰੀਰ ਪੂਰਾ ਇਹਨੇ ਭਰ ਜਾਣਾ ਵਾ।
ਹਾਂਜੀ ਬੜੀ ਬਾਬਾ ਜੀ, ਚਲੋ ਹੁਣ ਵੀ ਠੀਕ ਹੈ, ਪੱਧਰੀ ਐ, ਡੀਸੀ ਵੀ ਨਹੀਂ ਆ, ਤੇ ਬਾਕੀ ਕਿਸੇ ਸਾਹ ਦਾ ਮੁੱਲ ਪਾ ਜੂਗੀ ਮੈਂ।
ਇੱਕ
ਕੱਦ ਵਜਣ ਵਾਲੀ ਕੋਈ
ਹਾਂਜੀ ਹਾਂਜੀ
ਨਾ ਹਰਪੀ ਜੀ ਬਗਾਨੇ ਥਾਂ ਤੇ ਆਣ ਕੇ ਨਾ ਮੈਂ ਵੈਸੇ ਦਿਹਾੜੀ ਕਿ ਠੱਪੀ ਜਾਂਦੀ ਆ,
ਨਿੱਕੀ ਨਹੀਂ ਬਾਬਾ ਜੀ ਇਹ।
ਹਾਂਜੀ ਹਾਂਜੀ
ਹਾਂ
ਕਿਉਂ ਵੇਖੋ ਵੀ ਜਿੱਥੇ ਘਰ ਕੀਤਾ ਹੁੰਦਾ ਮਾਲ ਨੇ, ਜਿੱਥੇ ਸ਼ੁਰੂ ਤੋਂ ਰਹਿੰਦਾ ਵਾ, ਤੇ
ਹਾਂਜੀ
ਹਾਂਜੀ ਹਾਂਜੀ।
ਬਗਾਨੀ ਥਾਂ ਤੇ ਨਿਕਲ ਕੇ ਆਪਣਾ ਨਹੀਂ 4 ਦਿਨ ਜੀ ਲੱਗਦਾ।
ਹਾਂ, ਬਾਕੀ ਜੈਡ ਬਲੈਕ ਜੇ ਵੀ
ਤੇ ਤੋਰੋ ਫਿਰ ਇਹਨੂੰ। ਹੁਣ ਦੁੱਧ ਕਿੰਨਾ ਜੀ ਇਹਦੇ ਕੋਲ?
ਐ ਦੇ ਹਰਪੀ ਦੇ ਕੋਈ 6 ਕਿਲੋ ਹੋਊਗਾ, ਇਹਦੇ ਕੋਈ 8 ਕਿਲੋ ਤੋਂ ਚਵਾ ਕੇ ਲਿਆਏ ਹਾਂ, ਤੇ ਇਹਦੇ ਕਰਕੇ ਸਾਡੇ ਘਰ ਕੇ ਥੋੜਾ ਜੀ ਜੂ ਘੱਟ ਲਾਇਆ, ਤੇ ਇੱਕ ਤਾਂ ਕਰਕੇ ਆਪਣੇ ਕੋਲ ਬਾਹਲੀ ਸੇਵਾ ਨਹੀਂ ਹੋਈ ਖੁੱਲ ਕੇ ਜੇ ਆਖੀ ਜਾਈਏ।
ਇਹਦੇ ਕੋਲ ਬਾਬੀ 6 ਕਿਲੋ। ਹਾਂਜੀ ਹਾਂ,
ਮੈਂ ਵੇਖ ਲਓ, ਮੈਂ ਕੋਈ ਸ਼ੱਕ ਨਹੀਂ ਜੇ ਹੈਗਾ।
ਫੁੱਲ ਕੱਦ ਵਜੂਦ ਵਾਲੀ ਆ, ਮਗਰੋਂ ਖੁੱਡਾ ਵੇਖੋ ਮੈਂ ਕਿੱਥੇ ਕਿੱਥੇ ਲੱਗਾ।
ਆ ਫੁਲਕਾਰੀ ਲਾ ਇੱਕ ਨਾ ਵੇਖੋ, ਮੈਂ ਆਪਣੇ ਦੂਰੋਂ ਖਾਓ, ਮੈਂ ਇੱਕ ਨਾ ਕਿੱਥੇ ਆ।
ਕਿੱਡਾ ਕਿੱਡਾ ਖੁੱਡਾ ਲੱਗਾ ਵੇਖੋ ਬਾਬਾ ਜੀ। ਬਲਾ ਵੇਖੋ ਕਿੱਡੀ ਮੈਂ ਬਾਬਾ ਜੀ ਦਰਿਆ ਮੈਂ ਵਾ।
ਵੇਖ ਲਓ ਸਾਡੇ ਕਿੱਥੇ ਆਉਂਦੀ ਜੇ, ਕੱਦ ਸਾਡਾ ਫੁੱਲ ਹੀ।
ਚਲੋ ਆਜੋ, ਲੈ ਆਇਓ ਫਿਰ।
ਹਾਂਜੀ, ਬਾਕੀ ਥੱਲੇ ਦੀ ਚੰਗੀ ਸਾਫ ਸੂਫ ਆ। ਵੇਖੋ ਮਿਲਕ ਵੇਨ ਦੋਵੇਂ ਬੰਨੇ, ਮੈਂ ਬੜੀ ਤਗੜੀ ਮੋਟੀ ਲੱਗੀ ਆ।
ਗਾਂ ਰਕਮ ਵਾਲੀਆਂ ਹੋਵੇ, ਕੋਈ ਭੈਣ ਭਰਾ ਜਿਹੜਾ ਕੋਈ ਤਿਆਰ ਕਰਕੇ ਵੇਚਦਾ।
ਗਾਂ ਰਕਮ ਵਾਲੇ ਬਾਬਾ ਜੀ ਇਹ ਸ਼ਾਵਾ।
ਤੇ ਇਹਦਾ ਫਿਰ ਮੁੱਲ ਦੇਣ ਲੈਣ ਵਾਲਾ?
ਹਰਪ੍ਰੀਤ ਦੇ ਦਈਏ 60,000 ਦੀ।
60,000 ਦੇ ਦੀ,
58 ਦੀ।
56,000 ਦੀ, 56,000 ਦੀ। ਮੈਂ ਦੋ ਨੰਬਰ 'ਚ ਇਹ 50 ਨਹੀਂ, 56 ਦੀ, 56 ਦੀ।
56 ਦੀ ਕਿ 55 ਦੀ? 56 ਦੀ ਦੇਣੀ ਜੇ? ਯੈਸ ਨੋ ਹੀ ਆ?
ਜੈਸ ਨੋ ਹੀ ਬਾਬਾ ਜੀ।
ਯੈਸ ਨੋ।
ਪਰ ਇੱਕ ਗੱਲ ਹੈਗੀ ਜੇ, ਇਹ ਜਿਹੜੇ
ਬਾਕੀ ਕੋਈ ਫੋਨ ਫਾਨ ਲਾਵੇ ਦੇ ਦਾਂਗੇ।
ਅੱਛਾ
ਅੱਜ ਆਪਾਂ ਰੇਟ ਕਰਨ ਦੇ ਨਾ, ਆਪਾਂ ਦੇਣ ਲੈਣ ਵਾਲੀ ਗੱਲ ਕਰਨ ਦੇ ਜੀ, ਪਰ
ਹਾਂਜੀ,
ਅੱਛਾ,
ਇਹਦੇ ਨਾਲ ਦੀ ਕੱਟੀਆਂ ਮੈਂ ਘਰੋਂ 65 ਦੀਆਂ ਵੀ ਵੇਚੀਆਂ ਵਾ, ਤੁਹਾਡੇ ਚੱਲਣ ਦੇ
ਆਪਾਂ 65 ਦੇ ਵਿੱਚ ਇਹੋ ਜਿਹੀਆਂ ਮਈਆਂ।
ਠੀਕ ਆ
ਵੇਚੀਆਂ, ਤੁਹਾਡੇ ਹੁੰਦਿਆਂ ਹੀ ਵੇਚੀਆਂ, 65-65 ਹਜ਼ਾਰ ਦੀਆਂ ਨਾਲ ਦੀਆਂ ਵੇਚੀਆਂ ਜੀ।
ਹਾਂ, ਇਹਦਾ ਆਪਾਂ ਦੇਣ ਲੈਣ ਵਾਲੀ ਗੱਲ ਇਹ ਆ ਕਿ ਕੋਈ ਨਫਾ ਨੁਫਾ ਨਹੀਂ ਆ ਵੀ ਸਾਂਭੇ ਸੁਮੇ ਕਰ ਲਈਏ, ਸਾਂਭੀਆਂ ਥੋੜ੍ਹੀਆਂ ਘੱਟ ਜਾਂਦੀਆਂ।
ਠੀਕ ਆ।
ਬਾਕੀ ਮੈਂ ਨਾ ਇੱਧਰ ਚੱਡਾ ਚੁੱਡਾ ਵਿਖਾਓ, ਮੈਂ ਕਿੱਡਾ ਲੱਗਾ ਅੱਗੋਂ ਵੇਖੋ, ਸੱਜਰਾਂ ਨੂੰ ਸੱਜਰਾਂ ਤੋਂ ਵੱਧ ਗਿਆ ਝੋਟੀ ਬਾਬਾ ਜੀ।
56,000 ਦੀ ਜਿਹੜੀ ਆ ਵੀ ਦੇ ਦੇਣੀ ਆ। ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂਜੀ,
ਇਹ ਕਿੰਨੇ ਚਿਰ ਦੀ ਚੈੱਕ ਪਾਸ?
ਇਹ ਸਾਡੇ 3.5 ਮਹੀਨੇ ਦੀ,
3.5 ਦੀ
ਇਹ 3.5 ਮਹੀਨੇ ਚ
ਇਹਦੇ ਕੋਲ ਦੁੱਧ 8 ਕਿਲੋ ਹੋਊਗਾ ਜੀ।
ਹੈਗਾ ਪੱਕਾ ਦੁੱਧ।
ਦੁੱਧ ਇਹਦੇ ਕੋਲ 8 ਕਿਲੋ, ਦੋ ਡੰਗ ਚੌਂਕੇ ਖੜੇ ਬਾਬਾ ਜੀ ਕੋਈ।
ਮੈਂ ਨਾ ਚਵਾ ਕੇ ਦਾਂਗੇ ਜੀ, ਜਿੰਨਾ ਕੋਈ 600 ਕੋਈ 600, ਜਿੰਨਾ ਕੋ 8 ਕਿਲੋ ਤੇ ਕੋਈ 8 ਕਿਲੋ।
ਹਾਂਜੀ, ਪੂਰੀ ਰਿਕਾਰਡ ਵਾਲੀ ਕਾਲੀ ਸ਼ਾਹ ਵੇਖੋ, ਜਾਮ ਵਰਗੀ ਝੋਟੀ ਆ, ਐਂ ਬਿਲਕੁਲ ਕਾਲੀ ਸ਼ਾਹ ਵਾ।
ਤੋਰੋ ਫਿਰ ਇਹਨੂੰ।
ਇਹ ਸਨੱਪ ਚੰਗਾ ਜੀ।
ਬਾਕੀ ਸਨੱਪ ਵੇਖੋ ਕਿੰਨਾ ਕੱਟੀ ਲੱਗਾ, ਐ ਸ਼ਾਂਤ ਜੀ ਆ।
ਬਾਕੀ ਹਰਪ੍ਰੀਤ ਦੂਜੀਆਂ ਮਈਆਂ ਨੂੰ ਕੱਦ ਦਾ ਨਾਰਮਲ ਜੀ, ਬਾਅਦ
ਹਾਂ,
ਹਾਂਜੀ,
ਆਣ ਕੇ ਇੱਥੇ ਵੀਰ ਆਂਦੇ ਆ, ਇਹਦਾ ਉਹਨਾਂ ਦਾ ਕੱਦ ਜ਼ਿਆਦਾ ਵੱਡਾ, ਇਹਦਾ ਕੱਦ ਥੋੜਾ ਉਹਨਾਂ ਪੱਧਰਾ।
ਬਾਕੀ ਫਿਰ ਉਹਨਾਂ ਹੀ ਰੇਟ ਦਾ ਫਿਰ ਵੀ ਫਰਕ ਪੈ ਜਾਂਦਾ ਵਾ।
ਦੁੱਧ ਝੋਟੀ ਇਹਦੇ ਕੋਲ 8 ਕਿਲੋ ਜੇ। ਹਾਂਜੀ, ਦੁੱਧ ਝੋਟੀ ਵੇਖੋ 8 ਕਿਲੋ ਜੀ।
ਸੱਜਣ ਨੇ ਦੁੱਧ ਤੇ ਇਹਨੇ ਵੀ ਚੰਗਾ ਚਵਾਤਾ ਹੋਣਾ ਵਾ।
ਨਹੀਂ ਸੱਚ, 13-14 ਕਿਲੋ ਝੋਟੀ ਦੁੱਧ ਚਵਾ ਕੇ ਆਈ ਯਾਰ, ਕਿ 15 ਕਿਲੋ ਦੀ ਉਮੀਦ ਆ।
ਬਾਕੀ ਦੁੱਧ ਵਾਲੀ ਨਿਸ਼ਾਨੀਆਂ ਇਹ 'ਚ ਵੀ ਚੰਗੀਆਂ, ਮਿਲਕ
ਹਾਂਜੀ,
ਬਾਕੀ ਹਰਪ੍ਰੀਤ ਵੇਖ ਲਓ, ਕੋਈ ਮੈਂ ਆਪਣੀ ਟਾਈਮ ਤੇ ਨਹੀਂ ਲੱਗੀ, ਕੋਈ ਖਾਣਾ
ਵੇਨ ਵੀ ਚੰਗੀ ਲੱਗੀ।
ਕੋਈ ਮੈਂ ਥਣਾ ਜੀ ਨਹੀਂ ਜੇ ਬਾਬਾ ਜੀ, ਵੇਖ ਲਓ ਕਾਲੀ ਸ਼ਾਹ ਮੈਂ ਬਾਬਾ ਜੀ ਵੀ।
ਨਹੀਂ।
ਵੇਖੋ ਥਣ ਥੁਣ ਵੇਖੋ ਕਿੱਡਾ ਸਪੈਸ਼ਲ ਲੱਗਾ ਐ, ਚੱਡਾ ਵੇਖੋ ਝੋਟੀ ਨੂੰ ਲੱਗਾ।
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂਜੀ,
ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਦੇ ਦਈਏ 55 ਦੀ,
52 ਦੀ, 50 ਦੀ,
51 ਦੀ। ਚਲੋ ਠੀਕ ਹੈ ਫਿਰ।
49 ਦੀ,
ਅੱਛਾ ਠੀਕ ਹੈ, 50 ਚ ਵੀ ਹਜ਼ਾਰ ਛੱਡ।
49 ਦੀ, 500 ਹੋਰ ਛੱਡਾਂਗੇ, 48.5 ਦੀ, 48.5 ਚੱਲਣ ਦੇ ਅੱਜ,
ਠੀਕ ਹੈ
48 ਦੀ ਬਸ ਹੁਣ
ਠੀਕ ਹੈ ਜੀ,
48 ਦੀ ਪੂਰੇ ਦੀ।
ਫਿਕਸ ਜੀ ਹੁਣ।
ਠੀਕ।
ਫਿਕਸ ਨਹੀਂ, ਬਾਕੀ ਕੋਈ ਫੋਨ ਲਾਵੇ ਪਤਾ ਨਹੀਂ ਦੇਖ ਤੇ ਦੇਣੀ ਆ।
ਅੱਛਾ, ਫੋਨ
ਹੁਣ ਅਸਲੋਂ ਨਹੀਂ ਸੁੱਟਣੀਆਂ, ਫਿਕਸ ਹੀ ਹੁਣ।
ਹਾਂਜੀ ਹਾਂਜੀ, ਫੋਨ ਹੀ ਚੁੱਕਣ ਦੀ ਕਿਹਾ, ਫੋਨ ਚੁੱਕਾਂਗੇ ਆਪਾਂ, ਫੋਨ ਹਰ ਇੱਕ ਵੀਰ ਭਰਾ
ਚੁੱਕ ਵੀ ਲਿਓ ਸਾਰੇ ਫਿਰ, ਫੋਨ ਸਾਰੇ ਚੁੱਕ ਵੀ ਲਿਓ ਫਿਰ। ਅੱਛਾ
ਹਰਪ੍ਰੀਤ ਜੀ ਜਿੰਨਿਆਂ ਨੂੰ ਹੋ ਸਕੇ ਬੈਕ ਕਾਲ ਵੀ ਕਰਨੀਆਂ ਪੈਂਦੀਆਂ।
ਚੁੱਕੀਦਾ। ਹਾਂਜੀ ਹਾਂ,
ਠੀਕ ਆ। ਹੁਣ ਇੱਕ ਆ ਵੀ ਚੰਗੇ ਕੱਦ ਕਾਠ ਵਾਲੀ ਆ।
ਮੈਂ ਥੱਲੇ ਵੇਖੋ ਸਫਾਈਆ ਸਫੂਈਆ
ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
7 ਮਹੀਨੇ ਦੀ,
ਪਿਓਰ ਨੀਲੀ ਦਾ ਵੀ 6.5 7 ਮਹੀਨੇ ਦੀ ਮੈਂ ਗੱਭਣਿਆ।
7 ਮਹੀਨੇ ਲਗਭਗ।
ਹਾਂਜੀ, ਮੈਂ ਤਾਂ ਸਿਰ ਸੁਰ ਵੇਖੋ, ਸਨੱਪ ਸਨੂਪ ਚੰਗਾ ਵਾ।
ਠੀਕ ਆ
ਬਾਕੀ ਥੋੜਾ ਜਿਹੀ ਜੀ ਫਿੱਕੀ ਆ, ਮੈਂ ਮੁੱਲ ਵੀ ਫਿੱਕੀ ਵਾਲਾ ਹੀ ਕਰ ਦੇਣਾ ਅੱਜ ਕੇ। ਹੁਣ ਇਹਦੇ 2 ਨੰਬਰ ਦੀ ਮੈਂ ਹੀ ਆਉਣੀ ਜਿਹੜੀ ਆਪਾਂ ਦੋ ਤੋਕੜ ਗੱਭਣ ਦੇ ਦੇਣੀ ਆ, ਦੁੱਧ ਵੀ 4-5 ਕਿਲੋ ਮੈਂ ਕੋਲ ਹੈਗਾ ਜੇ।
ਠੀਕ ਆ ਠੀਕ ਆ। ਅੱਛਾ, ਚੈੱਕ ਪਾਸ ਕਿੰਨੇ ਚਿਰ ਦੀ ਆ?
ਤੇ ਢਾਂਚਾ ਵੇਖੋ ਮੈਂ ਇਹਨੂੰ ਚੰਗਾ ਜੇ।
7 ਮਹੀਨੇ ਦੀ।
7 ਮਹੀਨੇ ਦੀ ਬਾਬਾ ਜੀ, ਤੇ ਪਿਓਰ ਨੀਲੀ ਰਾਵੀ ਚ ਆ ਜਾਂਦੀ, ਸੂਲ ਤੇ ਵੀ ਨਿਸ਼ਾਨ ਹੈਗਾ ਜੀ ਮੈਂ ਦੇ।
7 ਮਹੀਨਿਆਂ ਦੀ। ਚਲੋ ਆਜੋ, ਲੈ ਆਓ ਫਿਰ।
ਸੱਜਰ ਤੋਂ ਬਾਬਾ ਜੀ ਇਹ ਵੀ ਮੈਂ ਜ਼ਿਆਦਾ ਨਹੀਂ, 14-15 ਕਿਲੋ ਦਿੰਦੀ ਰਹੀ ਆ, ਮੈਂ ਤਾਂ ਢਾਂਚਾ ਹੀ ਦੱਸਦਾ ਵਾ।
ਤੇ ਇਹਦਾ ਫਿਰ ਮੁੱਲ?
42,000।
40,000।
40,000 ਚ ਛੋਟ ਹੀ ਕਰਨੀ ਬਸ ਹੁਣ ਆਪਣੀ ਮਰਜ਼ੀ।
ਠੀਕ ਹੈ।
1000।
ਅੱਛਾ।
ਬਸ ਹੁਣ ਬਾਜੀ 37 38 ਵਾਲਾ ਨਾ ਭਾਜੀ ਫੋਨ ਲਾਵੇ, ਇਹਦਾ ਫਿਕਸ ਜੇ, ਭਾਵੇਂ
39 ਦੀ।
ਬਿਲਕੁਲ।
ਨਾਲ ਦਾ ਗੁੱਸਾ ਕਰੇ, ਇਹ 39 ਦੀ ਦੇਣੀ ਆ ਬਸ।
ਅੱਛਾ।
ਉਹ ਭਰਾਵਾ ਦੇ ਦਾ, ਕੋਈ ਫੋਨ ਲਾਵੇ ਮੋੜਨਾ ਨਹੀਂ ਆ ਬਾਬਾ ਜੀ,
ਉਹ ਨਹੀਂ, ਫਿਕਸ ਫਿਕਸ।
ਨਹੀਂ, ਕੋਈ ਫੋਨ ਲਾਵੇ ਕਰ ਦੇਣਾ ਵਾ
ਫੋਨ ਲਾਵੇ ਮੋੜਨਾ ਹੀ ਨਹੀਂ ਹੈਗਾ,
ਉਹ ਨਹੀਂ ਬਾਬਾ, ਫਿਕਸ ਇਹ ਘਰੇ ਰੱਖ ਲਾਂਗੇ 2 2.5 ਮਹੀਨਿਆਂ ਨੂੰ ਮੈਂ
ਫਿਕਸ। ਫਿਕਸ ਫੁਕਸ ਕੁਛ ਨਹੀਂ, ਪੱਥਰ ਤੇ ਲੀਕ ਨਹੀਂ ਕੰਮ ਚੱਲਦਾ।
ਮੋੜਨਾ ਹੀ ਨਹੀਂ
3 ਮਹੀਨਿਆਂ ਨੂੰ ਹਰਬੀ ਜੀ ਮੈਂ ਜ਼ਿਆਦਾ ਨਹੀਂ 60 ਦੀ ਤੇ ਵੇਚਾਂਗੇ।
ਮੋੜਨਾ ਹੀ ਨਹੀਂ ਹੈ ਬਾਬਾ ਜੀ। ਇਧਰ ਆ ਬੱਛੀ ਵੇਖੋ, ਇਧਰ ਦੇਖੋ ਬੱਛੀ,
ਕੋਈ ਗੱਲ ਨਹੀਂ, ਕੋਈ ਵੀਰ ਫੋਨ ਲਾਵੇ ਇੱਕ।
ਇਹ ਹਰਬੀ 6.5 ਮਹੀਨਿਆਂ ਦੀ ਜੀ,
6 ਮਹੀਨੇ ਦੇ, ਇਧਰ ਦੇਖੋ ਸੀਲੀ ਆ, ਵੇਖੋ ਬੱਛੀ।
ਠੀਕ ਹੈ, ਠੀਕ ਹੈ।
ਇਹ ਥੋੜਾ ਜਿਹਾ ਲੱਤ ਲੱਤ ਵੀ ਲੱਗ ਜੂਗੀ ਬਾਬਾ ਜੀ।
ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਸਾਢੇ ਛੇ ਮਹੀਨੇ ਦੀ, 5 ਕਿਲੋ ਦੁੱਧ, 6 ਕਿਲੋ ਬਾਬਾ 5 ਕਰਕੇ ਦੇਣਾ।
ਅੱਛਾ।
ਵੈੜ ਸਨੱਪ ਵੇਖੋ ਬਾਬਾ ਜੀ ਕਿੰਨਾ ਵਾ, ਵੇਖੋ ਬੋਦੀ ਵਾਲੀ ਵੈੜ ਜੇ, ਐ ਗੋਲ ਮੋਲ ਜੇ ਪੂਰੀ ਬਾਬਾ ਜੀ, ਰੰਗ ਬਾਜ ਜੇ ਵੈੜ ਨੂੰ। ਚੱਲ ਨੀ ਕਰਮਾ ਲਈਏ। ਥੱਲੇ ਵੇਖੋ ਫਿਰ ਸਫਾਈ ਸਫਾਈ ਖਿਲਾ ਰਹੇ।
ਦੁੱਧ ਕਿੰਨਾ ਇਹਦੇ ਕੋਲ?
ਇਹ ਤਾਂ ਬਾਬਾ ਜੀ 6 ਕਿਲੋ ਆ, ਕੋਈ 5 ਕਰਕੇ ਖੜੇ ਵੀਰ ਭਰਾ।
ਤੇ ਚੈੱਕ ਪਾਸ ਕਿੰਨੇ ਚਿਰ ਦੀ ਆ?
ਸਾਢੇ ਛੇ ਮਹੀਨੇ ਦੀ, ਸਾਢੇ ਛੇ ਦੀ ਨਾ, ਸਾਢੇ ਛੇ ਮਹੀਨੇ ਦੀ ਬਾਬਾ ਜੀ। ਯਾਰ ਕੀ ਡੰਗਰ ਵੀ ਜ਼ਿਆਦਾ ਨਾਲ ਦਾ ਹੀ ਲਿਆਇਆ ਜਾ ਕੇ ਬਾਹਰੋਂ, ਮੈਂ ਗਿਆ ਵੀ ਘੱਟ ਹੀ ਆ ਡੰਗਰਾਂ ਨੂੰ।
ਠੀਕ ਆ।
ਬਾਕੀ ਇਹ ਨਹੀਂ ਬਾਬਾ ਜੀ, ਜਦੋਂ ਮਰਜ਼ੀ ਚਲੋ, ਇਹ ਫਰਿੱਜ ਹੀ ਆ ਇੱਧਰ।
ਸੂਆ ਕਿੰਨਾ ਜੀ ਇਹਦਾ?
ਇਹ ਸੂਆ ਬਾਬਾ ਜੀ ਯਾਰ ਕੀ ਦੂਜਾ ਸੁਣੀ ਬੈਠ ਕੇ।
ਪਹਿਲਾ ਹੀ ਆ ਹਲੇ ਹਨਾ?
ਹਾਂਜੀ ਹਾਂਜੀ, ਇਹ ਦੇ ਦਈਏ ਵੱਛੀ
ਤੇ ਮੁੱਲ ਇਹਦਾ ਫਿਰ? ਇਹਦਾ
32,000 ਦੀ,
32,000 ਦੀ, 28 ਦੀ,
30,000 ਦੀ, 27 ਦੀ,
26 ਦੀ,
26 ਦੀ,
ਕਿੰਨੇ ਕਿੱਥੇ ਮੁਕਾਉਣੀ ਜੇ?
ਤੁਸੀਂ ਦੱਸ ਦਿਓ।
25 ਦੀ?
25,000 ਦੀ,
24 ਦੀ,
ਅੱਛਾ,
24,000 ਦੇਵਾਂਗੇ। ਬਾਕੀ ਕੋਈ ਵੀਰ ਭਰਾ ਫੋਨ ਲਾਵੇ ਮੋੜਨਾ ਹੀ,
ਬਸ ਬਸ ਛੋਟ ਛਾਟ ਹੀ
ਠੀਕ ਆ,
ਛੋੜ ਹੀ ਕਰਨੀ।
ਵਾਲਾ ਕੰਮ।
ਤੇ ਬਾਕੀ ਇਹ ਆਹ ਚੀਜ਼ਾਂ ਨੀ ਨਾ ਲੱਭਦੀਆਂ। ਇੱਧਰ ਦੇਖੋ, ਭਾਵੇਂ ਦੋਵੇਂ ਬੰਨੇ ਬਹਿ ਜਾਣ ਕਿਤੇ, ਇਹ ਥੋੜਾ ਕਿਤੇ ਲੱਤ ਲੱਤ ਵੀ ਲੈ ਜੂਗੀ ਵੱਛੀ ਅੱਡੀ।
ਠੀਕ ਜੇ।
ਹਾਂਜੀ, ਤੇ ਬਾਕੀ ਫੁੱਲ ਕੱਦ ਵਜੂਦ ਵਾਲੀ ਸਾਹ ਪਾਇਆ ਵੱਛੀ ਦੂਣੀ ਆ।
ਤੇ ਆ ਕਿੰਨੇ ਚਿਰ ਦੇ ਚੈੱਕ ਪਾਸ?
ਇਹ ਹਰਬੀ 5 ਮਹੀਨਿਆਂ ਦਾ ਪਲੱਸ ਜੀ ਗੱਬਣ।
ਅੱਛਾ।
ਇਹ ਪੰਜਾਂ ਦੇ ਪਲੱਸ ਜੀ।
ਹਾਂਜੀ,
ਹਾਂਜੀ, ਇਹਦੇ ਕੋਲ ਦੁੱਧ ਬਾਬਾ ਜੀ 6 ਕਿਲੋ ਇਹਦੇ ਕੋਲ ਵੀ, ਤੇ 5 ਕਰਕੇ ਖੜੇ ਕੋਈ ਵੀਰ ਭਰਾ।
ਤੇ ਦੁੱਧ? ਚਲੋ ਤੋਰੋ ਫਿਰ ਇਹਨੂੰ।
ਤੇ ਫੁੱਲ ਰਾਜੀ ਰੂਜੀ ਚੰਗੀ, ਫੁੱਲ ਰਾਜੀ ਆ, ਗੋਲ ਹੈ ਪੂਰੀ, ਬਾਕੀ ਠੰਡੀ ਠੁੰਡੀ ਇਹ ਨਹੀਂ ਕੋਈ।
ਚਲੋ,
ਇੱਧਰ ਦੇਖੋ ਥੋੜਾ ਡਰਦੀ ਕੈਮਰੇ ਤੋਂ,
ਥੋੜਾ ਡਰਦੀ ਡਰਦੀ ਜੀ ਆ। ਬਾਕੀ ਇਹਦਾ ਵੀ ਕੱਦ ਨਾਰਮਲ ਹੀ ਆ, ਵੱਡਾ ਕੱਦ ਨਹੀਂ ਆ, ਛੋਟਾ ਕੱਦ ਹੀ ਆ ਇਹਦਾ।
ਨਾਰਮਲ ਹੀ ਆ। ਰੇਟ ਵੀ ਬਾਬਾ ਜੀ ਨਾਰਮਲ ਹੀ ਇਹਦਾ ਵੀ, ਰੇਟ ਵੀ ਨਹੀਂ ਨਾ ਕੋਈ ਜ਼ਿਆਦਾ।
ਅੱਛਾ,
ਅੱਜ ਹਰਬੀ ਜਿਹੜੇ ਮੁੱਲ ਕਰਤੇ ਬਾਜ਼ਾਰ ਨਾਲੋਂ 10,000 ਸਸਤੇ ਕਰਤੇ ਤੇ ਆਪਣੀ ਵੇਚ ਨਾਲੋਂ ਵੀ 10,000 ਸਸਤੇ ਕੀਤੇ ਆ।
ਠੀਕ ਆ।
ਬਾਜ਼ਾਰ ਨਾਲੋਂ ਨਹੀਂ ਬਾਬਾ ਜੀ, ਲੋਕਾਂ ਦੇ ਘਰੋਂ ਲੈਣ ਤੋਂ ਹੀ 5000 ਸੱਲੇ ਆ, ਲੋਕੀ ਘਰੋਂ ਮੁੱਲ ਨਾਮੀਆਂ ਦਿੰਦੇ ਇਦਾਂ ਦੀਆਂ ਮਗਰ ਦੇ ਘਰਾਂ ਚੋਂ ਹੀ।
ਅੱਜ ਸਰਪੰਚੀ ਦੇ ਚਾਅ 'ਚ ਹੀ ਰੇਟ ਜਾਇਜ਼ ਕਰੀ ਜਾਂਦੇ ਜੀ।
ਉਹ ਤੇ ਬਾਬਾ ਜੀ ਕੀ ਬਾਨਾ, ਪਤਾ ਨਹੀਂ ਮਹਾਰਾਜ ਦੀ ਕਿਰਪਾ ਵਾਗੇ।
ਉਹ ਤਾਂ ਬਾਅਦ ਜੀ ਵੇਖਾਂਗੇ ਬਾਅਦ,
ਅੱਛਾ,
ਆਹੋ
ਤੇ ਤਾਂ ਹੀ ਅੱਜ ਮੈਂ ਕਿਹਾ ਇਧਰੋਂ ਟੈਨਸ਼ਨ ਫ੍ਰੀ ਹੋ ਗਏ, ਫੇਰ ਕੰਮ ਕਰੀਏ
ਹਾਂ ਹਾਂਜੀ,
ਠੀਕ ਆ। ਤੇ
ਘਰੇ ਮਾਲ ਦੀ।
ਦੇ ਦੇ 28,000 ਦੀ,
ਇਹਦਾ ਮੁੱਲ ਨਹੀਂ, ਫਿਰ ਇਹਦਾ ਤੇ ਓਨਾ ਹੀ ਕਰਦੇ ਲੱਗੇ ਜੇ ਤੁਸੀਂ ਤੇ।
26 ਦੀ,
24 ਦੀ,
25 ਦੀ, 23 ਦੀ ਦੇ ਦਾਂਗੇ ਬਾਬਾ ਜੀ,
23 ਦੀ,
23,000 ਦੀ।
23
22,000 ਦੀ।
ਅੱਛਾ,
22,000 ਦੀ ਦੇ ਦਾਂਗੇ। ਕੋਈ ਬਾਕੀ ਵੀਰ ਭਰਾ ਫੋਨ ਲਾਵੇ ਮੋੜਨਾ ਹੀ ਨਹੀਂ ਆ, ਖੁੱਲੇ ਮਾਂ ਤਨ ਦੇ ਲੈਣ ਵਾਲੀਆਂ ਗੱਲਾਂ, ਅੱਜ ਤੇ ਮੁੱਲ ਵੀ ਨਹੀਂ ਜ਼ਿਆਦੇ ਕੀਤੇ ਮਈਆਂ ਦੇ।
ਠੀਕ ਹੈ, ਠੀਕ ਆ, ਠੀਕ ਆ।
ਕੀ 39,000 ਤੋਂ ਕੜ ਗੱਬਣ।
ਆਪਣੀ ਵੇਚ ਨਾਲੋਂ ਘੱਟ ਕੀਤੇ ਜੇ ਮੁੱਲ। ਮੈਂ ਸਾਰੇ ਡੰਗਰ 2-2 3-3 ਹਜ਼ਾਰ ਵੱਧ ਵੇਚ ਸਕਦੇ ਆ, ਇਹੋ ਜੀ ਗੱਲ ਕੋਈ ਨਹੀਂ ਆ।
ਅੱਛਾ, ਠੀਕ ਆ।
ਬਾਕੀ ਵੀਰਾਂ ਭਰਾਵਾਂ ਦਾ ਮਾਣ ਪੂਰਾ ਬਾਬਾ ਜੀ, ਫੋਨ ਲਾਵੇ ਕੋਈ।
ਸਿਰਫ ਇੱਕ ਇਹ ਆ, ਇੱਕ ਇਲੈਕਸ਼ਨ ਕਰਕੇ, ਇੱਕ ਵਾਢੀਆਂ ਕਰਕੇ, ਇੱਕ ਮੇਲੇ ਗਿਲੇ ਚੱਲਣ ਦੇ ਆ, ਉਹਦੇ ਕਰਕੇ ਥੋੜਾ ਜਿਹਾ ਕੰਮ ਆਪ ਵੀ ਘਟਾਇਆ
ਹਾਂਜੀ,
ਹਾਂਜੀ
ਠੀਕ ਆ।
ਬਸ ਜੀ।
ਬਾਕੀ ਇਹ ਆ ਵੀ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ, ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ।
ਬਾਕੀ ਚੈੱਕ ਪਾਸ ਦੀ ਸਾਰੇ ਮਾਲ ਦੀ ਗਾਰੰਟੀ ਹੋਊਗੀ। ਚੈੱਕ ਪਾਸ ਦੀ ਸਾਰੇ ਇੱਕ ਬਾਕੀ ਹਫ਼ਤੇ ਤੱਕ ਵੀ ਦੱਸ ਦੇ ਕੋਈ।
ਚੈੱਕ ਪਾਸ ਦੇ ਕਿੰਨੇ ਦਿਨਾਂ ਦੀ?
ਪਹਿਲੀ ਗੱਲ 3 ਦਿਨਾਂ ਤੱਕ, ਜੇ 3 ਦਿਨਾਂ ਤੱਕ ਨਹੀਂ ਕੋਈ ਚੈੱਕ ਕਰਾ ਸਕਦਾ, ਇੱਕ ਹਫ਼ਤੇ
ਹਫਤੇ ਤੱਕ ਵੀ ਕੋਈ
ਤਿੰਨਾਂ ਦਿਨਾਂ ਤੱਕ ਹੀ ਵੈਸੇ ਕੋਈ ਚੈੱਕ ਕਰਾ ਕੇ ਦੱਸ ਦੇ, ਹਨਾ?
ਤੱਕ ਗਾਰੰਟੀ ਜੇ। ਦੱਸਾਂ ਗੱਲ ਕੀ ਜੇ,
ਆਪਣੀ ਨੂੰ ਪਤਾ ਹੈਗੇ ਕਰਮਾਂ ਵਾਲੀ ਸੂਣ ਵਾਲੀ ਆ ਕਿ ਆਪਾਂ ਨੂੰ ਡਰ
ਹਾਂਜੀ ਹਾਂਜੀ
ਸਾਰੇ ਮਾਲ ਦੀ ਗਾਰੰਟੀ ਜੇ।
ਕਾਹਦਾ ਵਾ?
ਤੋਕੜ ਗੱਭਣ ਮਾਲ ਮੈਂ ਬਾਰ-ਬਾਰ ਬੇਨਤੀ ਕਰਦਾ ਨਾ ਪਹਿਲਾਂ ਵੀਡੀਓ, ਜਿਹੜੇ ਬੰਦੇ ਕੋਲ ਆਣਾ ਨਾ ਗਾਰੰਟੀ ਵਾਲੇ ਬੰਦੇ ਕੋਲ ਲਿਆ ਕਰੋ ਵੀ ਜਿਹੜਾ ਇਹ ਕਿੱਤੇ ਦੇ ਕੰਮ ਕਰਦਾ। ਅਸੀਂ ਇੱਕ ਦੋ ਵਾਰ ਸਾਡੇ ਨਾਲ ਵੱਜੀ ਆ।
ਹਾਂਜੀ ਹਾਂਜੀ, ਕਿਉਂਕਿ ਇਹਨਾਂ 'ਚ ਦੁੱਧ ਦਾ ਫਰਕ ਪੈ ਸਕਦਾ ਕਈ ਵਾਰ ਇੱਧਰ ਉੱਧਰ।
ਸਾਡਾ ਵੇਖੋ ਮਾਲ ਦਾ ਕੋਈ ਵਾਧ ਘੱਟ, ਥਣ ਦੀ ਵਾਧ ਘੱਟ ਦੀ ਵੀ ਆਪਾਂ ਕੋਈ ਕਹਿ ਸਕਦੇ।
ਹਾਂਜੀ,
ਗੱਭਣ ਦੀ ਗਾਰੰਟੀ ਹੋਊਗੀ, ਥਣਾਂ ਦੀ ਗਾਰੰਟੀ ਹੋਊਗੀ, ਦੁੱਧ ਕੋਈ ਸਾਡੇ ਘਰੋਂ ਕੋਈ ਚੋ ਕੇ ਲੈ ਜੇ। ਦੱਸਾਂ ਗੱਲ ਕੀ ਜੇ, ਇਹ ਸਾਰੀਆਂ ਚੀਜ਼ਾਂ ਵਾਂ ਭਰੇ ਖਲੜੇ ਬਗਾਨੇ ਘਰ ਜਾ ਕੇ ਕਿਹੜੇ ਲਾਤੀ ਮਾਰ ਦਿੰਦੇ।
ਕਿਉਂਕਿ ਦੁੱਧ ਤੋਕੜ ਗੱਭਣ ਕਈ ਵਾਰੀ,
ਪਤਾ ਨਹੀਂ ਕੀ ਹੋ ਜਾਣਾ ਕਰਮ ਵਾਲੀਆਂ ਕੀ ਕਰ ਜਾਣਾ ਤੇ ਜਾਂ ਇਹ ਕਈ ਵਾਰ ਟੀਕਾ ਵੀ ਨਹੀਂ ਲੈਂਦੇ ਕਰਮ ਵਾਲੀ ਉਦਾਂ ਮਿਲਦੀ ਆ ਬਾਬਾ ਜੀ ਇਹ।
ਹਾਂਜੀ ਹਾਂਜੀ, ਕਈ ਵਾਰੀ ਮਿਲਦੀਆਂ, ਕਈ ਵਾਰੀ ਨਹੀਂ ਮਿਲਦੀਆਂ। ਹਾਂਜੀ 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 ਹਾਂਜੀ।
ਹਾਂਜੀ।
ਤੇ ਬਾਕੀ ਕੋਈ ਵੀਰ ਆਪਣੀ ਸਮਝਣਾ, ਆਪਣੀ ਤਸੱਲੀ ਕਰਕੇ, ਆਪਣੀ ਦੋ ਟਾਈਮ ਚਵਾਈ ਕਰਕੇ ਖੜੇ। ਜੇ ਕੋਈ ਵੀਰ ਦੂਰ ਦਾ ਵਾ ਤੇ ਉਹ ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲੇ। ਬਾਕੀ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਆਪਣੀ ਗਰੰਟੀ ਤੇ ਪਸ਼ੂ ਖੜੋ ਜੀ। ਤੇ ਸਾਈ ਪਾਉਣ ਤੋਂ ਪਹਿਲਾਂ ਹੀ ਪੁੱਛ ਲਓ ਬਾਕੀ ਪੇਮੈਂਟ ਕਿੱਦਾਂ ਕਰਨੀ ਆ, ਗੱਡੀ ਦਾ ਕਿੱਦਾਂ, ਸਾਰਾ ਹਿਸਾਬ ਲਾ ਕੇ ਫੇਰ ਹੀ ਸਾਰੀ ਗੱਲਬਾਤ ਕਰੋ ਜੀ।